ਨਾਹੀ ਚਿੰਤ ਪਰਾਈ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਤੁਝ ਬਿਨ ਅਵਰ।
ਦਿਓ। ਅ, ਮੈਂ ਜਗਜੀਤ ਸਿੰਘ ਜਟਾਣਾ, ਅ, ਤੁਸੀਂ ਵੇਖ ਰਹੇ ਹੋ ਜੀ ਜਗਬਾਣੀ ਟੀਵੀ। ਅ, ਅੱਜ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅ, ਜਾਣ ਦਾ ਮੌਕਾ ਮਿਲਿਆ, ਜਿੱਥੇ ਅੱਜ ਅੱਠਵੀਂ ਕਲਾਸ ਦਾ ਜਿਹੜਾ ਰਿਜ਼ਲਟ ਆਇਆ, ਜਿਹਦੇ 'ਚ ਅ, ਤਿੰਨ ਬੱਚੇ ਇਸ ਸਕੂਲ ਦੇ ਮੈਰਿਟ ਦੇ ਵਿੱਚ ਪਹੁੰਚੇ ਨੇ ਔਰ ਬੜਾ ਖੁਸ਼ੀ ਦਾ ਮਾਹੌਲ ਆ। ਪ੍ਰਿੰਸੀਪਲ ਅ, ਜਸਵੰਤ ਕੌਰ ਦੀ ਸੁਚੱਜੀ ਦੇਖ ਰੇਖ ਤੇ ਉਹਨਾਂ ਦੀ ਅਗਵਾਈ ਦੇ ਵਿੱਚ, ਇੱਧਰ ਮੇਰੇ ਨਾਲ ਪ੍ਰਾਇਮਰੀ ਵਿੰਗ ਦੇ ਜਸਵੀਰ ਸਿੰਘ ਜੀ ਅ, ਖੜੇ ਨੇ ਜਿਹੜੇ ਇੰਚਾਰਜ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਮੈਨੇਜਮੈਂਟ ਮੇਰੇ ਪਿੱਛੇ ਖੜੀ ਆ, ਜਿਹੜੇ ਦਿਨ ਰਾਤ ਵਿਦਿਆਰਥੀਆਂ ਨੂੰ ਮਿਹਨਤ ਕਰਵਾਉਂਦੇ ਨੇ। ਸੀ ਮਰਹੂਮ ਪ੍ਰਿੰਸੀਪਲ ਜੋਗਿੰਦਰ ਸਿੰਘ ਜੀ, ਉਹਨਾਂ ਦਾ ਲਾਇਆ ਹੋਇਆ ਬੂਟਾ ਅੱਜ ਪਾਣੀ ਪਾ ਕੇ ਇਸ ਤਰੀਕੇ ਦੇ ਨਾਲ ਸਿੰਜ ਰਹੇ ਨੇ ਕਿ ਹਰ ਸਾਲ ਕੋਈ ਨਾ ਕੋਈ ਬੱਚਾ ਜਿਹੜਾ ਮੈਰਿਟ ਦੇ ਵਿੱਚ ਆਉਂਦਾ। ਸੋ ਵੱਡੀ ਅ, ਖੁਸ਼ੀ ਦੀ ਗੱਲ ਆ, ਐਪਰੀਸ਼ੀਏਟ ਕਰਨਾ ਬਣਦਾ, ਸ਼ਲਾਘਾ ਕਰਨੀ ਬਣਦੀ ਹੈ ਪੂਰੇ ਅਧਿਆਪਕਾਂ ਦੀ, ਪ੍ਰਿੰਸੀਪਲ ਸਾਹਿਬਾਨ ਦੀ, ਮੈਨੇਜਮੈਂਟ ਕਮੇਟੀ ਦੀ, ਜਿਨ੍ਹਾਂ ਨੇ ਇੰਨੇ ਵਧੀਆ ਕਾਰਜ ਕਰਕੇ ਇਹਨਾਂ ਵਿਦਿਆਰਥੀਆਂ ਨੂੰ ਅ, ਸੇਧ ਦੇ ਕੇ ਇੱਥੇ ਤੱਕ ਪਹੁੰਚਾਇਆ। ਸੋ ਮੇਰੇ ਨਾਲ ਜਸਵੀਰ ਸਿੰਘ ਨੇ, ਆਪਾਂ ਅ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਐਬਸੈਂਟ ਹੁੰਦਾ, ਸਕੂਲ ਨੂੰ ਕੁਐਸਚਨ ਆਉਂਦਾ।
ਹਾਂਜੀ ਜਸਵੀਰ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਵਧਾਈਆਂ ਜੀ।
ਅਸੀਂ ਹੁਣ ਪੇਰੈਂਟਸ ਨੂੰ ਕੁਐਸਚਨ ਤਾਂ ਨਹੀਂ ਕਰਕੇ।
ਹਾਂਜੀ, ਤੁਹਾਨੂੰ ਵੀ ਜੀ।
ਸੋ ਪਲੀਜ਼ ਇਹਨਾਂ ਗੱਲਾਂ ਦਾ ਵੀ ਖਿਆਲ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਇਲਾਕੇ ਦਾ ਆਪਣਾ ਅਦਾਰਾ ਹੈ, ਵਿੱਦਿਅਕ ਅਦਾਰਾ ਹੈ, ਇਲਾਕੇ ਦੀ ਧਰੋਹਰ ਮੰਨਿਆ ਜਾਣ ਵਾਲਾ, ਜੋ ਕਿ ਪਿਛਲੇ ਕਈ ਦਹਾਕਿਆਂ ਤੋਂ ਐਜੂਕੇਸ਼ਨ ਸੈਕਟਰ ਦੇ ਵਿੱਚ ਇਲਾਕੇ ਦੀ ਅਣਥੱਕ ਸੇਵਾ ਕਰਦਾ ਆ ਰਿਹਾ ਹੈ, ਦੇ ਵਿੱਚ ਪੇਰੈਂਟਸ ਟੀਚਰ ਮੀਟਿੰਗ ਸੀ, ਜਿਸ ਦੇ ਵਿੱਚ ਕਿ management committee, principal ma'am with team ਅਤੇ ਇਲਾਕੇ ਦੇ ਬੁੱਧੀਜੀਵੀ ਮਾਪੇ ਸਾਹਿਬਾਨ ਨੇ ਸ਼ਮੂਲੀਅਤ ਕੀਤੀ ਹੈ ਅਤੇ ਇਸ ਮੀਟਿੰਗ ਦੇ ਵਿੱਚ ਇਸ ਸੰਸਥਾ ਦੀ ਬਿਹਤਰੀ ਦੇ ਲਈ ਵਿਚਾਰ ਵਿਮਰਸ਼ ਵੀ ਹੋਏ ਨੇ, ਤਾਂ ਕਿ ਇਨ ਫਿਊਚਰ ਦੇ ਵਿੱਚ ਜਿਹੜੀ ਸਾਡੀ ਐਜੂਕੇਸ਼ਨ ਸੰਸਥਾ ਹੈ ਹੋਰ ਅੱਗੇ ਵਧੀਆ ਪੁਲਾਂਘਾਂ ਪੁੱਟੇ।
ਨੈਕਸਟ ਥਿੰਗ, ਇੱਕ ਤੇ ਮੈਂ ਦੇਖ ਰਹੀ ਹਾਂ ਕਿ ਮੇਰੇ ਇਹ ਬਹੁਤ ਪਰੇਸ਼ਾਨ ਨੇ। ਦੂਰ ਸ਼੍ਰੇਣੀ ਦੇ ਵਿੱਚ ਇੱਕ ਪਿੰਡ ਹੈ, ਪੱਚੀ ਪੱਚੀ ਸਟਾਪੇਜ ਵੀ ਲੱਗ ਰਹੇ ਨੇ। ਤੁਸੀਂ ਦੱਸੋ, ਹਰ ਇੱਕ। I request.
ਅਤੇ ਇਸ ਦੇ ਵਿੱਚ ਇਸ ਸਾਲ ਆਈਆਂ ਪੋਜੀਸ਼ਨਰ ਜਿਹੜੇ ਬੱਚੇ ਸੀਗੇ, ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਹੈ। ਅਤੇ ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀ ਸੰਸਥਾ ਇਸੇ ਤਰ੍ਹਾਂ ਇਲਾਕੇ ਦੀ ਅਣਥੱਕ ਸੇਵਾ ਕਰਦੀ ਆ ਜਾਵੇ ਆਪਣੇ ਐਜੂਕੇਸ਼ਨ ਸੈਕਟਰ ਦੇ ਵਿੱਚ। ਅਤੇ ਅਸੀਂ ਨਾਲ ਦੀ ਨਾਲ ਜਗਜੀਤ ਸਿੰਘ ਜੀ ਜਟਾਣਾ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਜਿਹੜਾ ਪੂਰਾ ਪ੍ਰੋਗਰਾਮ ਹੈ ਉਹ ਕਵਰ ਕੀਤਾ ਹੈ।
ਜਿਹੜਾ ਵਿੱਦਿਆ ਦਾ ਦਾਨ ਆ, ਸਭ ਤੋਂ ਉੱਤਮ ਦਾਨ ਆ। ਜੇਕਰ ਤੁਸੀਂ ਅ, ਕਿਤੇ ਦਸਾਂ ਨੌਹਾਂ ਦੀ ਕਿਰਤ ਦਾਨ ਕਰਨੀ ਹੈ ਤਾਂ ਅਜਿਹੇ ਅ, ਸਥਾਨ ਦੇ ਉੱਤੇ ਜਿਹੜਾ ਵਿੱਦਿਆ ਦਾ ਮੰਦਰ ਆ, ਉੱਥੇ ਵੱਧ ਤੋਂ ਵੱਧ ਦਾਨ ਕਰਿਆ ਕਰੋ, ਅ, ਤੁਹਾਡੀ ਜਿਹੜੀ ਦਸਾਂ ਨੌਹਾਂ ਦੀ ਕਿਰਤ ਆ ਉਹ ਸਹੀ ਪਾਸੇ ਵੱਲ ਲੱਗ ਸਕੇ।
ਗੁਰੂ ਨਾਨਕ ਪਬਲਿਕ ਸਕੂਲ ਖੰਟ ਮਾਨਪੁਰ ਦਾ ਅਧਿਆਪਕ ਮਾਪਿਆਂ ਦਾ ਇਕੱਠ ਹੋਇਆ, ਜਿਹਦੇ ਵਿੱਚ ਸਕੂਲ ਵੱਲੋਂ ਸਕੂਲ ਦੀ ਪ੍ਰਿੰਸੀਪਲ ਮੈਡਮ ਨੇ ਬੜੀ ਵਿਸਥਾਰ ਨਾਲ ਪੜ੍ਹਾਈ ਬਾਰੇ, ਡਿਸਿਪਲਨ ਔਰ ਸਕੂਲ ਦੀ ਵੱਧ ਤੋਂ ਵੱਧ ਤਰੱਕੀ ਕਰਨ ਲਈ ਲੋਕਾਂ ਨੂੰ ਅਪੀਲ ਔਰ ਬੇਨਤੀ ਕੀਤੀ। ਜਿਹੜੇ ਬੱਚੇ ਮੈਰਿਟ 'ਚ ਆਏ ਆ ਪਿਛਲੇ ਸਾਲ ਔਰ ਇਸ ਸਾਲ, ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਇਹ ਸਕੂਲ ਦੀ ਮੈਨੇਜ ਕਮੇਟੀ ਜਿਹੜੀ ਹੈ, ਉਹ ਇੱਕ ਵਿਲੱਖਣਤਾ ਵਾਲੀ ਗੱਲ ਹੈ, ਦੇਖਣ ਨੂੰ ਆਉਂਦੀ ਹੈ। ਕਿਸੇ ਪੱਖਪਾਤ, ਕਿਸੇ ਲਾਲਚ ਤੋਂ ਉੱਪਰ ਉੱਠ ਕੇ ਸੇਵਾ ਭਾਵਨਾ ਨਾਲ ਇਹ ਸਕੂਲ ਦੀ ਸੇਵਾ ਕਰਦੇ ਆ ਰਹੇ ਆ। ਹਰ ਤਰ੍ਹਾਂ ਦੀ, ਕਿਸੇ ਤਰ੍ਹਾਂ ਵੀ ਕੋਈ ਲੋੜ ਪੈਂਦੀ ਆ ਤਾਂ ਆਪਣੇ ਪੱਲਿਓਂ ਵੀ ਖਰਚ ਕਰਦੇ ਆ। ਕੋਈ ਇਹ ਗੱਲ ਨਹੀਂ ਦੇਖਣੀ ਵੀ ਅਸੀਂ ਕੋਈ ਸਕੂਲ ਚੋਂ ਲਾਭ ਲੈਣਾ ਜਾਂ ਕੋਈ ਅਸੀਂ ਕੁਰਸੀ ਤੇ ਬੈਠੇ ਆ, ਕੋਈ ਚੌਧਰ ਕਰਨੀ ਹੈ। ਇਹ ਚੌਧਰ ਨਹੀਂ ਹੈ, ਤਾਂ ਸੇਵਾ ਹੈ। ਔਰ ਸਦਾ ਲਈ ਇਸ ਸਕੂਲ ਦੀ ਅਸੀਂ ਕਾਮਯਾਬੀ ਮੰਗਦੇ ਹਾਂ। ਜਿਨ੍ਹਾਂ ਨੇ ਇਹ ਬੂਟਾ ਲਾਇਆ ਆ, ਸਾਡਾ ਇਹੋ ਫਰਜ਼ ਹੈ ਵੀ ਇਸ ਬੂਟੇ ਨੂੰ ਪਾਣੀ ਪਾਈਏ, ਹਰਿਆਵਲ ਦੇਖੀਏ, ਵਾਧਾ ਫੁੱਲਦਾ ਦੇਖੀਏ, ਜਿਹਦੇ ਨਾਲ ਇਸ ਇਲਾਕੇ ਦੇ ਬੱਚੇ ਪੜ੍ਹ ਕੇ ਦੇਸ਼ ਵਿਦੇਸ਼ ਜਾਣ, ਅਫਸਰ ਬਣਨ, ਸਾਡੇ ਇਲਾਕੇ ਦਾ ਨਾਂ ਉੱਚਾ ਕਰਨ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਅੱਜ ਗੁਰੂ ਨਾਨਕ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਖੰਟ ਮਾਨਪੁਰ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਹੋਇਆ, ਜਿਸ ਵਿੱਚ ਪ੍ਰਿੰਸੀਪਲ ਮੈਡਮ ਜਸਵੰਤ ਕੌਰ ਨੇ ਬੱਚਿਆਂ ਦੀਆਂ ਪ੍ਰਾਪਤੀਆਂ ਬਾਰੇ ਸਾਰਾ ਜ਼ਿਕਰ ਕੀਤਾ ਅਤੇ ਕੱਲ੍ਹ ਹੀ ਅੱਠਵੀਂ ਦਾ ਬੋਰਡ ਦਾ ਰਿਜ਼ਲਟ ਆਇਆ, ਜਿਸ ਵਿੱਚ ਤਿੰਨ ਵਿਦਿਆਰਥੀਆਂ ਨੇ ਮੈਰਿਟ ਹਾਸਲ ਕੀਤੀ ਹੈ। ਸੋ ਬਹੁਤ ਖੁਸ਼ੀ ਹੋਈ ਹੈ, ਕਮੇਟੀ ਨੂੰ ਬਹੁਤ ਖੁਸ਼ੀ ਹੋਈ ਹੈ। ਕਮੇਟੀ ਵੱਲੋਂ ਪ੍ਰਿੰਸੀਪਲ ਮੈਡਮ, ਸਮੂਹ ਸਟਾਫ ਦਾ ਧੰਨਵਾਦ ਕਰਦੇ ਹਾਂ ਅਤੇ ਅੱਗੇ ਵਾਸਤੇ ਵੀ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਬੱਚੇ ਵੀ ਮਿਹਨਤ ਕਰਨ ਅਤੇ ਟੀਚਰ ਵੀ ਮਿਹਨਤ ਕਰਾਉਣ ਅਤੇ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਮੈਨੇਜਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਪ੍ਰਿੰਸੀਪਲ ਪੰਜਕੋਹਾ ਦੇ ਜਿਹੜਾ ਇਹ ਲਾਇਆ ਬੂਟਾ ਹੈ, ਇਹ ਅੱਗੇ ਵਾਸਤੇ ਇਸੇ ਤਰ੍ਹਾਂ ਵੱਧਦਾ ਫੁੱਲਦਾ ਰਹੇ।
Myself Jaswant Kaur from Guru Nanak Public Senior Secondary School Khant Manpur, Principal Jaswant Kaur ji. ਅੱਜ ਅਸੀਂ ਇੱਥੇ ਸਕੂਲ ਦੇ ਵਿੱਚ ਫੰਕਸ਼ਨ ਦੇ ਮਨਾਉਣ ਦੇ ਲਈ ਇਕੱਠੇ ਹੋਏ ਹਾਂ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ, ਜਿਸ ਦੇ ਵਿੱਚ ਸਾਡੇ ਬੱਚਿਆਂ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਵੀ ਮੈਰਿਟ ਹਾਸਲ ਕੀਤੀ ਸੀ ਅੱਠਵੀਂ ਕਲਾਸ ਅਤੇ ਦਸਵੀਂ ਕਲਾਸ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਇਲੈਵਨਥ ਰੈਂਕ ਪ੍ਰਾਪਤ ਕੀਤਾ ਸੀ। ਡਿਸਟ੍ਰਿਕਟ ਦੇ ਵਿੱਚ ਫਸਟ ਅਤੇ ਫੋਰਥ ਰੈਂਕ ਪ੍ਰਾਪਤ ਕੀਤਾ ਸੀ। ਕੱਲ੍ਹ ਅੱਠਵੀਂ ਕਲਾਸ ਦਾ ਬੋਰਡ ਦਾ ਰਿਜ਼ਲਟ ਡਿਕਲੇਅਰ ਹੋਇਆ ਹੈ, ਜਿਸ ਦੇ ਵਿੱਚ ਸਾਡੇ ਸਕੂਲ ਦੇ ਬੱਚਿਆਂ ਨੇ ਤਿੰਨ ਪੁਜੀਸ਼ਨਾਂ ਹਾਸਲ ਕੀਤੀਆਂ ਨੇ। ਪਹਿਲੀ ਬੱਚੀ ਨੇ ਪੰਜਾਬ ਦੇ ਵਿੱਚ ਦਸਵਾਂ ਰੈਂਕ ਹਾਸਲ ਕੀਤਾ by getting ninety eight point five percent marks, six ninety one out of six hundred, ਔਰ ਸੈਕੰਡ ਲੜਕੀ ਨੇ five ninety out of six hundred, ninety eight point three percent marks ਹਾਸਲ ਕੀਤੇ। ਥਰਡ ਬੱਚੀ ਨੇ five hundred eighty eight out of six hundred out of six hundred ਔਰ ਨਾਈਨਟੀ ਏਟ ਪਰਸੈਂਟ ਮਾਰਕਸ ਹਾਸਲ ਕੀਤੇ। ਸਾਨੂੰ ਆਪਣੇ ਬੱਚਿਆਂ 'ਤੇ ਅਤੇ ਸਾਡੇ ਅਧਿਆਪਕਾਂ 'ਤੇ ਬਹੁਤ ਮਾਣ ਹੈ। ਅੱਜ ਮੇਰੇ ਮੈਨੇਜਮੈਂਟ ਮੈਂਬਰਸ ਸਾਰੇ ਇੱਥੇ ਇਕੱਤਰ ਹੋਏ ਹਨ। ਅਸੀਂ ਉਹਨਾਂ ਬੱਚਿਆਂ ਨੂੰ ਪ੍ਰਾਈਜ਼ਸ, ਕੈਸ਼ ਪ੍ਰਾਈਜ਼ਸ ਅਤੇ ਟਰੋਫੀਜ਼ ਦੇ ਕੇ ਸਨਮਾਨਿਤ ਕੀਤਾ ਹੈ। ਇਸੇ ਤਰੀਕੇ ਨਾਲ ਅਸੀਂ ਉਹਨਾਂ ਦੇ ਪੜ੍ਹਾਉਂਦੇ ਹੋਏ ਟੀਚਰਸ ਨੂੰ, ਜਿਨ੍ਹਾਂ ਨੇ ਕਿ ਉਹਨਾਂ ਦੇ ਉੱਤੇ ਹਾਰਡ ਵਰਕ ਕੀਤਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਹੈ। ਮੈਂ ਆਪਣੀ ਮੈਨੇਜਮੈਂਟ ਦਾ ਅਤੇ ਆਪਣੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਹਾਰਡ ਵਰਕ ਕਰਕੇ ਇਹਨਾਂ ਬੱਚਿਆਂ ਨੂੰ ਪੁਜੀਸ਼ਨਾਂ ਦੇ ਕਾਬਿਲ ਬਣਾਇਆ, ਅਤੇ ਮੈਂ ਪੇਰੈਂਟਸ ਨੂੰ ਵੀ ਵਧਾਈ ਦਿੰਦੀ ਹਾਂ। ਬੱਚੇ ਅਤੇ ਪੇਰੈਂਟਸ ਸਾਰੇ ਹੀ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਹ ਪੁਜੀਸ਼ਨਾਂ ਹਾਸਲ ਕੀਤੀਆਂ ਹਨ। Thanks.